ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਤਿਨਾਂ ਦਾ ਅੱਜ ਗੁਰਤਾ ਗੱਦੀ ਦਿਵਸ ਹੈ, ਗੁਰਿਆਈ ਦਿਵਸ ਹੈ। ਆਪ ਜੀ ਦਾ ਇੱਕ ਛੋਟਾ ਜਿਹਾ ਕਾਰੋਬਾਰ ਸੀ, ਮੱਤੇ ਦੀ ਸਰਾਂ, ਅੱਜ ਕੱਲ੍ਹ ਜਿਸ ਨੂੰ ਕਾਕੇ ਦੀ ਸਰਾਂ ਵੀ ਕਹਿੰਦੇ। ਬਹੁਤ ਆਲੀਸ਼ਾਨ ਗੁਰਦੁਆਰਾ ਸਾਹਿਬ ਉੱਥੇ ਸੁਸ਼ੋਭਿਤ ਹੈ। ਉਸ ਜਗ੍ਹਾ 'ਤੇ ਆਪ ਜੀ ਦੇ ਪਿਤਾ ਜੀ ਵਪਾਰ ਕਰਦੇ ਸਨ, ਦੁਕਾਨਦਾਰੀ ਕਰਦੇ ਸਨ। ਸਮਾਂ ਪਿਆ, ਮੁਗਲ ਹਕੂਮਤ ਨੇ ਉਹ ਨਗਰ ਉਜਾੜ ਦਿੱਤਾ। ਆਪ ਜੀ ਪਰਿਵਾਰ ਸਮੇਤ ਹਰੀਕੇ ਦੇ ਵਿੱਚ ਆ ਗਏ, ਹਰੀਕੇ ਨਗਰ ਦੇ ਵਿੱਚ। ਔਰ ਇਥੋਂ ਆਪ ਦੁਰਗਾ ਦੇ ਪੁਜਾਰੀ ਸਨ ਭਾਈ ਲਹਿਣਾ ਜੀ, ਭਾਈ ਅੰਗਦ ਦੇਵ ਜੀ। ਔਰ ਸਾਲ ਦੇ ਵਿੱਚ ਤਕਰੀਬਨ ਬਾਰਾਂ ਵਾਰ ਬਾਰਾਂ ਵਾਰ ਯਾਤਰਾ ਕਰਦੇ ਸਨ। ਤੇ ਗੁਰੂ ਸਵਾਰਿਓ ਨਾਲ ਸੰਗ ਰਲ ਜਾਂਦਾ ਸੀ, ਸਾਥ ਦੇ ਨਾਲ ਰਸਤੇ 'ਚ ਪੜਾਅ ਕਰਦੇ ਕਰਦੇ ਜਾਣਾ, ਅੱਗੇ ਤੁਰੇ ਜਾਣਾ। ਇੱਕ ਸਮਾਂ ਪਿਆਰਿਓ ਐਸਾ ਆਇਆ, ਸੰਗ ਦੇ ਨਾਲ ਇਹ ਯਾਤਰਾ ਤੇ ਨਿਕਲੇ ਹੋਏ ਨੇ ਤੇ ਜਦੋਂ ਵਿਚਰਦੇ ਵਿਚਰਦੇ ਜਾ ਰਹੇ, ਮਨ ਦੇ ਵਿੱਚ ਇੱਕ ਤਾਂਘ ਆਈ, ਪਰਮੇਸ਼ਰ ਦੇ ਘਰ ਦੀ ਆਵਾਜ਼ ਵੱਜੀ। ਮਨ ਦੇ ਵਿੱਚ ਵਿਚਾਰ ਆਈ, ਕਿਉਂ ਨਾ ਕਰਤਾਰਪੁਰ ਬਾਬਾ ਨਾਨਕ ਕਹਿੰਦੇ ਉੱਥੇ ਰਹਿੰਦਾ ਹੈ, ਉਸ ਦੇ ਦਰਸ਼ਨ ਕੀਤੇ ਜਾਣ। ਮਨ ਉਖੜਿਆ ਉਖੜਿਆ ਰਹਿੰਦਾ ਹੈ, ਚਾਹੇ ਬਾਰਾਂ ਵਾਰ ਯਾਤਰਾ ਕਰ ਆਉਣੇ ਆ ਪਿਆਰਿਓ, ਪਰ ਨਹੀਂ, ਮਨ ਦੇ ਵਿੱਚ ਟਿਕਾਊ ਨਹੀਂ ਬਣਦਾ। ਕਹਿੰਦੇ ਨੇ ਕਿ ਬਾਬੇ ਨਾਨਕ ਦੇ ਦਰ ਤੇ ਬੜੀ ਸ਼ਾਂਤੀ ਮਿਲਦੀ ਹੈ। ਸੰਗ ਨੇ ਡੇਰਾ ਡਾਲਿਆ ਇੱਕ ਜਗ੍ਹਾ ਤੇ, ਕਿਉਂਕਿ ਉਸ ਟਾਈਮ ਦੇ ਉੱਤੇ ਪਿਆਰਿਓ ਸੰਗਤ ਰਲ ਕੇ ਜਾਂਦੀ ਸੀ। ਰਸਤੇ ਵਿੱਚ ਜਿੱਥੇ ਰਾਤ ਪੈ ਜਾਂਦੀ ਸੀ, ਆਪਣੇ ਸ਼ਮਿਆਨੇ ਗੱਡ ਕੇ ਤੇ ਰੈਣ ਕੱਟ ਲੈਂਦੇ ਸੀ, ਅਗਲੇ ਦਿਨ ਸਵੇਰੇ ਫਿਰ ਚਾਲੇ ਮਾਰਦੇ ਸੀ। ਉਹ ਜਗ੍ਹਾ ਤੋਂ ਘੋੜੀ ਤੇ ਚੜ੍ਹ ਕੇ ਭਾਈ ਲਹਿਣਾ ਜੀ ਬਾਬੇ ਨਾਨਕ ਦੇ ਨਗਰ ਕਰਤਾਰਪੁਰ ਨੂੰ ਹੋ ਤੁਰੇ।
ਜਦੋਂ ਕਰਤਾਰਪੁਰ ਦੇ ਲਾਗੇ ਗਏ, ਇੱਕ ਬਜ਼ੁਰਗ ਬਾਪੂ ਖੇਤਾਂ ਨੂੰ ਪਾਣੀ ਲਾ ਰਿਹਾ। ਉਹਨੂੰ ਪੁੱਛਿਆ ਕਿ ਮੈਂ ਬਾਬੇ ਨਾਨਕ ਦੇ ਦਰ 'ਤੇ ਜਾਣਾ। ਨਵਾਬਾਂ ਵਾਲਾ ਠਾਠ ਰੱਖਦੇ ਸੀ, ਚੰਗੇ ਬਸਤਰ ਪਹਿਨੇ ਨੇ, ਘੋੜੀ 'ਤੇ ਸਵਾਰ ਨੇ। ਹੁਣ ਉਹ ਬਜ਼ੁਰਗ ਜਿਹੜਾ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਬੁਲਾਇਆ ਤੇ ਕਹਿਣ ਲੱਗੇ, ਆ ਮੈਂ ਲੈ ਚੱਲਾਂ। ਪਿਆਰਿਓ, ਘੋੜੀ ਦੇ ਅੱਗੋਂ ਲਗਾਮ ਪਕੜ ਲਈ, ਅੱਗੇ ਅੱਗੇ ਬਾਪੂ ਤੁਰਿਆ ਜਾਂਦਾ ਤੇ ਪਿੱਛੇ ਘੋੜੀ ਤੇ ਸਵਾਰ ਭਾਈ ਲਹਿਣਾ ਜੀ ਚਲੇ ਗਏ ਨੇ ਕਰਤਾਰਪੁਰ। ਕਰਤਾਰਪੁਰ ਡੇਰੇ ਦੇ ਵਿੱਚ ਜਦੋਂ ਸਤਿਗੁਰਾਂ ਨੇ ਕਿਹਾ ਵੀ ਇਹ ਪੁਰਖਾ, ਆਓ ਘੋੜੀ ਉੱਥੇ ਬੰਨ੍ਹ ਲਾ, ਜੇ ਬਾਬੇ ਨਾਨਕ ਦੇ ਦਰਸ਼ਨ ਕੀ ਕਰਨੇ ਨੇ ਤੇ ਆ ਨਾਲ ਦੀ ਕੋਠੜੀ ਦੇ ਵਿੱਚ ਜਾ ਕੇ ਕਰ ਲੈ। ਹੁਣ ਉਹਦੇ ਘੋੜੀ ਬੰਨ੍ਹਦਿਆਂ ਕਰਦਿਆਂ ਨੂੰ ਜਦੋਂ ਬਾਬਾ ਨਾਨਕ ਜੀ ਅੰਦਰ ਬੈਠੇ ਨੇ ਤੇ ਜਦੋਂ ਭਾਈ ਲਹਿਣਾ ਜੀ ਨੇ ਜਾ ਕੇ ਦਰਸ਼ਨ ਕੀਤੇ ਤੇ ਮਨ ਦੇ ਵਿੱਚ ਬੜਾ ਪਛਤਾਪ ਹੋਇਆ। ਇੱਕ ਡੂੰਘੀ ਸੱਟ ਵੱਜੀ ਤੇ ਵੱਜਣੀ ਵੀ ਸੀ, ਕਿਉਂਕਿ ਜਿਹੜਾ ਲਗਾਮ ਫੜ ਕੇ ਪਿਆਰਿਓ ਬਾਪੂ ਲਿਆਇਆ ਸੀ ਉਹ ਕੌਣ ਸੀ? ਉਹ ਬਾਬਾ ਨਾਨਕ ਆਪ ਸੀ। ਵੇਖਦਿਆਂ ਸਾਰ ਅੱਖਾਂ ਦੇ ਵਿੱਚੋਂ ਪਾਣੀ ਦੀਆਂ ਘਰਾਲਾਂ ਵਗਣੀਆਂ ਸ਼ੁਰੂ ਹੋ ਗਈਆਂ, ਢਹਿ ਕੇ ਡਿੱਗ ਪਿਆ। ਕਹਿੰਦਾ, ਸਤਿਗੁਰੂ ਮਾਫ ਕਰਿਓ, ਮੈਨੂੰ ਪਤਾ ਹੀ ਨਹੀਂ ਸੀ ਕਿ ਤੁਸੀਂ ਹੋ। ਮਾਫੀ ਮੰਗੀ। ਸਤਿਗੁਰੂ ਕਹਿੰਦੇ, ਕੋਈ ਨਹੀਂ ਪੁਰਖਾ, ਤੇਰਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਨਾਮ ਲਹਿਣਾ। ਸਤਿਗੁਰੂ ਕਹਿੰਦੇ, ਫਿਰ ਤੂੰ ਲੈਣੇਦਾਰ ਹੋਇਆ, ਫਿਰ ਤੂੰ ਮਾਫੀਆਂ ਕਾਹਦੇ ਲਈ ਮੰਗਦਾ? ਅਸੀਂ ਦੇਣਦਾਰ ਹਾਂ, ਤੂੰ ਲੈਣਦਾਰ ਆ, ਤੇਰਾ ਨਾਂ ਲਹਿਣਾ ਹੈ। ਸਤਿਗੁਰਾਂ ਨੇ ਥਾਪੀ ਦਿੱਤੀ ਕੰਨ ਤੇ। ਮਨ ਨੂੰ ਸ਼ਾਂਤੀ ਪਿਆਰਿਓ ਆ ਗਈ। ਜਦੋਂ ਮਨ ਨੂੰ ਸ਼ਾਂਤੀ ਆ ਗਈ ਤੇ ਸੰਗ ਨੂੰ ਸੁਨੇਹਾ ਭੇਜ ਦਿੱਤਾ, ਭਾਈ ਮੈਂ ਇਸ ਤੋਂ ਅੱਗੇ ਹੁਣ ਨਹੀਂ ਜਾਵਾਂਗਾ, ਮੈਨੂੰ ਅਸਲੀ ਦਰ ਲੱਭ ਗਿਆ, ਮੈਂ ਮਾਤਾ ਦੇ ਦਰ ਤੇ ਨਹੀਂ ਜਾਵਾਂਗਾ, ਮੈਂ ਯਾਤਰਾਵਾਂ ਨਹੀਂ ਕਰਾਂਗਾ, ਮੈਨੂੰ ਸੱਚਾ ਪਿਤਾ ਮਿਲ ਗਿਆ। ਹੁਣ ਪਿਆਰਿਓ ਉਸ ਦਰ ਦੇ ਹੋ ਜਾਂਦੇ ਨੇ। ਇੱਕ ਵਾਰ ਨਗਰ ਦੇ ਉੱਤੋਂ ਹਰੀਕਿਆਂ ਤੋਂ ਦੁਕਾਨ ਸੀ ਨਾ, ਤੇ ਲੰਗਰਾਂ ਦੇ ਵਿੱਚ ਲੂਣ ਦੀ ਬੜੀ ਲੋੜ ਹੁੰਦੀ ਪਿਆਰਿਓ, ਕੰਡ ਦੇ ਉੱਤੇ ਚੁੱਕ ਕੇ ਪੰਜਾਹ ਕਿਲੋ ਦੀ ਬੋਰੀ ਗੁਰੂ ਸਾਹਿਬ ਦੇ ਦਰ ਕਰਤਾਰਪੁਰ ਪਹੁੰਚਾਈ।
ਇੱਕ ਵਾਰ ਸੋਹਣੇ ਕੱਪੜੇ ਪਾਏ ਨੇ ਵਧੀਆ, ਤੇ ਜਦੋਂ ਨਗਰ ਤੋਂ ਜਾਂਦੇ ਨੇ ਪਿਆਰਿਓ, ਤੇ ਗੁਰੂ ਸਾਹਿਬ ਖੇਤਾਂ ਦੇ ਵਿੱਚ ਝੋਨੇ ਦੇ ਵਿੱਚੋਂ ਡੀਲਾ ਪੁੱਟਦੇ ਪਏ ਨੇ। ਜਦੋਂ ਉਹ ਤਿੜਾਂ ਵਾਲਾ ਘਾਹ ਪਾਣੀ ਦੇ ਵਿੱਚੋਂ ਪੁੱਟਦੇ ਨੇ, ਨਾਲ ਤਿੜਾਂ ਵੀ ਉਖੜਦੀਆਂ ਨੇ, ਨਾਲ ਪਿਆਰਿਓ ਮਿੱਟੀ ਵੀ ਆਉਂਦੀ ਹੈ। ਪੰਡ ਬੰਨ੍ਹ ਲਈ ਓਨੇ ਚਿਰ ਨੂੰ ਭਾਈ ਲਹਿਣਾ ਜੀ ਵੀ ਉਹਨਾਂ ਦੇ ਕੋਲ ਪਹੁੰਚ ਗਏ। ਪਾਣੀ ਨਾਲ ਨੁੱਚੜਦੀ ਪੰਡ ਜਿਹੜੀ ਸੀ, ਸੋਹਣੇ ਬਸਤਰ ਪਾਏ ਨੇ, ਸਿਰ ਤੇ ਰਖਾ ਦਿੱਤੀ। ਸਿਰ ਤੇ ਰਖਾ ਦਿੱਤੀ ਪਿਆਰਿਓ। ਜਦੋਂ ਡੇਰੇ ਦੇ ਵਿੱਚ ਆਏ, ਮਾਤਾ ਨੇ ਵੇਖ ਕੇ ਕਿਹਾ, ਕਹਿਣ ਲੱਗੇ, ਅਜੇ ਪੁਰਖ ਵਿਚਾਰਾ ਇੰਨਾ ਪੈੜਾ ਕਰਕੇ ਲਹਿਣਾ ਨਗਰ ਤੋਂ ਆਇਆ ਸੀ ਤੇ ਸੋਹਣੇ ਕੱਪੜੇ ਕੱਪੜੇ ਤਾਂ ਲਾਹ ਲੈਣ ਦੇ, ਉਹਦੇ ਕੱਪੜੇ ਵੀ ਗੰਦੇ ਕਰਤੇ ਜੇ ਚਿੱਕੜ ਦੇ ਨਾਲ। ਤੇ ਗੁਰੂ ਨਾਨਕ ਦੇਵ ਜੀ ਪਤਾ ਕੀ ਕਹਿੰਦੇ? ਕਹਿੰਦੇ ਭਲੀਏ ਲੋਕੇ, ਇਹ ਚਿੱਕੜ ਨਹੀਂ, ਇਹ ਕੇਸਰ ਆ, ਇਹ ਇਹਦੇ ਸਿਰ ਤੇ ਕੇਸਰ ਦੇ ਛਿੱਟੇ ਪੈਣ ਡਏ ਨੇ। ਇਹ ਪੰਡ ਨਹੀਂ ਚੁਕਾਈ, ਇਹ ਸਾਰੀ ਦੁਨੀਆ ਦਾ ਛਤਰ ਇਹਦੇ ਸਿਰ ਤੇ ਝੁੱਲਣਾ। ਗੁਰੂ ਅੰਗਦ ਦੇਵ ਜੀ। ਪਰਖਾਂ ਬਹੁਤ ਹੋਈਆਂ, ਸ਼੍ਰੀ ਚੰਦ ਜੀ ਹੋਰਾਂ ਦੀਆਂ ਪਰਖਾਂ ਲਈਆਂ, ਲਖਮੀ ਦਾਸ ਹੋਰਾਂ ਦੀਆਂ ਪਰਖਾਂ ਲਈਆਂ। ਇੱਕ ਦਿਨ ਐਸਾ ਹੋਇਆ, ਕੋਠਾ ਚੋ ਰਿਹਾ ਹੈ, ਉੱਤੋਂ ਪਾਣੀ ਬੜਾ ਡੁੱਲ ਰਿਹਾ ਹੈ, ਤੇ ਸਤਿਗੁਰੂ ਕਹਿੰਦੇ ਸ਼੍ਰੀ ਚੰਦ ਨੂੰ, ਜਾ ਬੇਟਾ, ਉੱਪਰੋਂ ਪਾਣੀ ਬੜਾ ਚੋ ਰਿਹਾ, ਕਮਰੇ 'ਚ ਚਿੱਕੜ ਹੋ ਰਿਹਾ, ਉਹਨੂੰ ਬੰਦ ਕਰਕੇ ਆ। ਕਹਿਣ ਲੱਗਾ, ਬਾਪੂ ਟਿਕ ਜਾ ਅਰਮਾਨ ਨਾਲ, ਸਵੇਰੇ ਵੇਖਾਂਗੇ। ਭਾਈ ਲਹਿਣੇ ਨੂੰ ਕਿਹਾ ਤੇ ਪਿਆਰਿਓ ਲਹਿਣਾ ਜਦੋਂ ਕੋਠੇ ਤੇ ਚੜ੍ਹਿਆ, ਵੇਖਿਆ ਹੁਣੇ ਖੱਪਾ ਵੱਡਾ ਹੋਇਆ ਪਿਆ, ਮਿੱਟੀ ਕੋਲ ਕੋਈ ਨਹੀਂ, ਥੱਲਿਓਂ ਲਿਜਾ ਕੇ ਪਾ ਨਹੀਂ ਸਕਦਾ, ਹਨੇਰਾ ਬੜਾ ਹੈ। ਪਿਆਰਿਓ ਮਘੋਰੇ ਦੇ ਉੱਤੇ ਲੰਮਾ ਪੈ ਗਿਆ। ਤੜਕਸਾਰ ਤੱਕ ਉਹ ਮਘੋਰੇ ਤੇ ਲੰਮਾ ਪਿਆ ਰਿਹਾ, ਮੀਂਹ ਪੈਂਦਾ ਰਿਹਾ, ਸਵੇਰੇ ਮੀਂਹ ਹਟਿਆ, ਫਿਰ ਉਤਰਿਆ। ਕਹਿਣ ਦਾ ਭਾਵ ਕਿ ਇਤਨੀਆਂ ਕੁ ਪਰਖਾਂ ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀਆਂ ਲਈਆਂ। ਤੇ ਅਖੀਰੀ ਇੱਕ ਸਮਾਂ ਪਿਆਰਿਓ ਐਸਾ ਆਇਆ, ਜੋ ਹੁਕਮ ਕਹਿੰਦੇ ਸੀ ਉਹ ਸੱਤ ਬਚਨ ਕਹਿ ਕੇ ਮੰਨ ਲੈਂਦੇ ਸੀ। ਤੇ ਇੱਕ ਵਾਰ ਅਖੀਰੀ ਸਮੇਂ ਬਾਬੇ ਨਾਨਕ ਨੇ ਐਸਾ ਭੇਖ ਬਣਾ ਲਿਆ ਕਮਲਿਆਂ ਵਾਲਾ, ਹੱਥ ਦੇ ਵਿੱਚ ਐਡਾ ਲੰਮਾ ਛੁਰਾ ਫੜ ਲਿਆ, ਚੋਲਾ ਪਾ ਲਿਆ ਏ, ਮੋਹਰਾਂ ਦੋਵਾਂ ਜੇਬਾਂ ਦੇ ਵਿੱਚ ਪਾ ਲਈਆਂ, ਕੁਝ ਚਾਂਦੀ ਦੀਆਂ ਨੇ, ਕੁਝ ਸੋਨੇ ਦੀਆਂ ਨੇ, ਕੁਝ ਰੁਪਈਏ ਨੇ।
ਕਮਲਿਆਂ ਵਾਲਾ ਭੇਸ ਬਣਾ ਕੇ ਜਦੋਂ ਤੁਰ ਪਿਆ ਤੇ ਸੰਗਤ ਸਾਰੀ ਉਹਨਾਂ ਦੇ ਮਗਰ ਤੁਰ ਪਈ। ਚੱਲਦਿਆਂ ਚੱਲਦਿਆਂ ਅੱਗੇ ਗਏ ਤੇ ਜਦੋਂ ਵੇਖਿਆ ਸੰਗਤ ਪਿੱਛੇ ਆਉਂਦੀ ਪਿਆਰਿਓ, ਪੈਸਿਆਂ ਵਾਲੇ ਜੇਬੇ ਦੇ ਵਿੱਚੋਂ, ਖੀਸੇ ਦੇ ਵਿੱਚੋਂ ਪੈਸੇ ਕੱਢ ਕੇ ਵਗਾਹ ਕੇ ਮਾਰੇ ਤੇ ਜਿਨ੍ਹਾਂ ਨੂੰ ਪੈਸੇ ਹੱਥ 'ਚ ਆ ਗਏ ਪਿਆਰਿਓ, ਲੈ ਕੇ ਤੇ ਵਾਪਸ ਮੁੜ ਗਏ। ਥੋੜ੍ਹਾ ਅੱਗੇ ਗਏ, ਵੇਖਿਆ ਸੰਗਤ ਅਜੇ ਵੀ ਆ ਰਹੀ, ਚਾਂਦੀ ਦੀਆਂ ਮੋਹਰਾਂ ਕੱਢੀਆਂ, ਵਗਾਹ ਕੇ ਮਾਰੀਆਂ, ਲੋਭ ਵਾਲੇ ਸੱਜਣਾ ਨੇ ਉਹ ਚੁੱਕ ਲਈਆਂ, ਵਾਪਸ ਮੁੜ ਗਏ। ਅੱਗੇ ਗਏ, ਵੇਖਦੇ ਨੇ ਅਜੇ ਵੀ ਕੁਝ ਸਿੰਘ ਆ ਰਹੇ ਨੇ, ਸੋਨੇ ਦੀਆਂ ਮੋਹਰਾਂ ਵਗਾਹ ਮਾਰੀਆਂ, ਸੰਗਤ ਨੇ ਚੁੱਕੀਆਂ, ਪਿੱਛੇ ਮੁੜ ਗਏ। ਕੋਈ ਦੋ ਚਾਰ ਸੱਜਣ ਰਹਿ ਗਏ ਜਿਹੜੇ ਪਿੱਛੇ ਪਿੱਛੇ ਸਤਿਗੁਰੂ ਦੇ ਆ ਰਹੇ ਨੇ। ਸਤਿਗੁਰੂ ਬਾਬਾ ਨਾਨਕ ਅੱਗੇ ਅੱਗੇ ਜਾ ਰਿਹਾ। ਅੱਗੇ ਕੀ ਵੇਖਦੇ ਨੇ, ਇੱਕ ਮੁਰਦਾ ਪਿਆ ਰਸਤੇ ਦੇ ਵਿੱਚ, ਮੁਰਦਾ। ਹੁਣ ਸਤਿਗੁਰਾਂ ਨੇ ਸਿੱਖਾਂ ਨੂੰ ਹੁਕਮ ਕੀਤਾ, ਬਾਬਾ ਬੁੱਢਾ ਜੀ ਵੀ ਨੇ ਕਹਿਣ ਲੱਗੇ, ਇਹਨੂੰ ਕਿਹੜਾ ਤੁਹਾਡੇ ਵਿੱਚੋਂ ਮੁਰਦੇ ਨੂੰ ਖਾਵੇਗਾ, ਖਾ ਕੇ ਵਿਖਾਓ। ਹੁਣ ਸਾਰੇ ਅੱਗਾ ਪਿੱਛਾ ਝਾਕਣ ਲੱਗੇ, ਕਹਿੰਦੇ ਭਾਈ ਲਹਿਣਿਆ ਆ ਮੁਰਦਾ ਖਾ। ਸਤਿਗੁਰੂ ਦਾ ਬਚਨ ਮੰਨ ਕੇ ਭਾਈ ਲਹਿਣਾ ਦਾਲੇ ਦਾਲੇ ਘੁੰਮਣ ਲੱਗ ਪਿਆ। ਸਤਿਗੁਰੂ ਦਾ ਜਲਾਲ ਵੇਖਣ ਵਾਲਾ ਸੀ ਭਾਈ, ਉਹਨਾਂ ਦਾ ਚਿਹਰਾ ਕੋਈ ਉਸ ਟਾਈਮ ਤੇ ਵੇਖ ਨਹੀਂ ਸੀ ਸਕਦਾ। ਕਹਿਣ ਲੱਗੇ ਮੁਰਦੇ ਨੂੰ ਖਾ। ਕਹਿੰਦਾ ਸਤਿਗੁਰੂ ਕਿਹੜੇ ਬੰਨਿਓ ਖਾਵਾਂ? ਕਹਿੰਦਾ ਭੱਜਾ ਫਿਰਦਾ ਏ, ਵਿੱਚ ਘਰੋਂ ਖਾ ਲੈ। ਸਤਿਗੁਰੂ ਦਾ ਨਾਮ ਲੈ ਕੇ ਪਿਆਰਿਓ ਜਦੋਂ ਕੱਪੜਾ ਚੁੱਕਿਆ ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣੀ ਹੋਈ ਥੱਲੇ। ਇਤਨੀਆਂ ਪਰਖਾਂ ਤੋਂ ਬਾਅਦ ਭਾਈ ਲਹਿਣਾ ਜੀ ਨੂੰ ਆਪਣਾ ਪੰਜ ਭੂਤਕ ਸਰੀਰ ਤਿਆਗਣ ਤੋਂ ਚਾਰ ਪੰਜ ਦਿਨ ਪਹਿਲਾਂ ਗੁਰਤਾ ਗੱਦੀ ਦੇ ਕੇ ਮੱਥੇ ਤਿਲਕ ਲਾ ਕੇ ਨਾਰੀਅਲ ਪੰਜ ਪੈਸੇ ਮੱਥਾ ਟੇਕ ਕੇ ਗੁਰੂ ਨਾਨਕ ਦੇਵ ਜੀ ਨੇ ਪਰਿਕਰਮਾ ਕੀਤੀਆਂ ਤੇ ਆਪ ਗੁਰਗੱਦੀ ਉਹਨਾਂ ਨੂੰ ਬਖਸ਼ਿਸ਼ ਕੀਤੀ। ਸੋ ਪਿਆਰਿਓ, ਇਹ ਸੀ ਗੁਰੂ ਅੰਗਦ ਦੇਵ ਜੀ ਨਾਮ ਰੱਖਿਆ ਤੇ ਸੱਚ ਕਰ ਵਿਖਾਇਆ, ਭਾਈ ਲਹਿਣਿਆ ਤੂੰ ਲੈਣਾ ਤੇ ਅਸੀਂ ਦੇਣਾ। ਸੋ ਇਸ ਤਰੀਕੇ ਦੇ ਨਾਲ ਪੁੱਤਰਾਂ ਨੂੰ ਗੱਦੀ ਨਾ ਦੇ ਕੇ ਲਾਲਚ ਮੋਹ ਨੂੰ ਤਿਆਗ ਕੇ ਪਿਆਰਿਓ ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ। ਸੋ ਅੱਜ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਗੁਰਤਾ ਗੱਦੀ ਦਿਵਸ ਹੈ ਪਿਆਰਿਓ। ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।